ਪਾ ਕੇ ਬਹੁਤੇ ਫੈਸ਼ਨ ਵਾਲੇ ਕੱਪੜੇ ਬੰਦ ਕਰ ਦਿਓ, ਨਹੀਂ ਰਹਿਣਾ ਤੁਹਾਡੇ ਕੋਲ ਪੈਸਾ ਹੋਣਗਾ। ਤੇ ਬਿਮਾਰੀਆਂ ਇੰਨੀਆਂ ਆ ਜਾਣੀਆਂ, ਤੁਸੀਂ ਤੁਹਾਨੂੰ ਸਾਹ ਲੈਣਾ ਔਖਾ ਹੋ ਜਾਣਾ, ਇੰਨੀ ਬਿਮਾਰੀ ਆਣੀ। ਹੁਣ ਸਾਰਾ ਸਿਸਟਮ ਵਿਗੜ ਚੁੱਕਿਆ ਧਰਤੀ ਦਾ। ਅੱਗਾਂ ਲੱਗਣਗੀਆਂ, ਭੁਚਾਲ ਆਣਗੇ, ਡੰਗਰਾਂ ਦੀ ਆਫਤ ਆਊਗੀ। ਕੋਈ ਚੰਗਾ ਲੱਛਣ ਨਹੀਂ ਹੈ ਸਮੇਂ ਦਾ। ਬਿਮਾਰੀਆਂ ਡਾਕਟਰਾਂ ਨੂੰ ਲੱਭਣਗੀਆਂ ਨਹੀਂ ਵੀ ਕਿੱਥੋਂ ਬਿਮਾਰੀ ਲੱਗਣ ਦੀ ਹੈ। ਖਾਸ ਕਰਕੇ ਦਿਮਾਗੀ ਬਿਮਾਰੀਆਂ ਬਹੁਤ ਸ਼ੁਰੂ ਹੋਣਗੀਆਂ, ਤੇ ਪੇਟ ਤੇ ਦਿਮਾਗ, ਇਹ ਦੋਵਾਂ ਚੀਜ਼ਾਂ ਤੇ ਬਹੁਤ ਅਸਰ ਪਏਗਾ ਸਮੇਂ ਦਾ। ਇਸ ਕਰਕੇ ਟਾਈਮ ਨੂੰ ਬਰਬਾਦ ਨਾ ਕਰੋ, ਗੁਰੂ ਦੇ ਭਾਣੇ ਵਿੱਚ ਚੱਲ ਪਏ ਹੋ ਤੇ ਲੋਕ ਤੇ ਪਰਲੋਕ ਦੇ ਸੁੱਖ ਹੋ ਸਕਦੇ ਆ। ਉਹ ਭਾਣਾ ਇੱਕੋ ਹੀ ਆ ਕਿ ਪੀਵੋ ਪੋਹਲ ਖੰਡੇ ਧਾਰ। ਚੁੱਪ ਕਰਕੇ ਕੰਨ ਵਲੇਟ ਕੇ, ਨਹਿ ਬਿਲੰਬ ਧਰਮੰ ਬਿਲੰਬ ਪਾਪੰ, ਧਰਮ ਦਾ ਕੰਮ ਕਰਨ ਲੱਗਿਆਂ ਦੇਰ ਨਾ ਕਰੋ।